ਬਾਰਡਰਾਂ ਤੇ ਕੌਣ ਬੈਠੇ ਆ? ਜੇ ਪਾਕਿਸਤਾਨ ਦਾ ਮੂੰਹ ਮੋੜਨਾ ਹੋਵੇ ਤੇ ਕੌਣ? ਸਿੱਖ ਰੈਜੀਮੈਂਟ। ਜੇ ਚੀਨ ਦਾ ਮੂੰਹ ਮੋੜਨਾ ਹੋਵੇ ਤੇ ਸਿੱਖ ਰੈਜੀਮੈਂਟ। ਜੇ ਹੋਰ ਬਾਹਰਲੇ ਦੇਸ਼ਾਂ ਨਾਲ ਸਾਨੂੰ ਬਾਹਰਲੇ ਦੇਸ਼ ਵੀ ਭੇਜਿਆ ਜਾਂਦਾ ਯੁੱਧਾਂ ਤੇ, ਉੱਥੇ ਕੌਣ ਜਾਂਦੀ ਆ? ਸਿੱਖ ਰੈਜੀਮੈਂਟ। ਜੇ ਕਿਤੇ ਆਫਤ ਆ ਜਾਂਦੀ ਆ, ਉੱਥੇ ਕੌਣ ਪਹੁੰਚਦਾ? ਸਿੱਖ। ਇਹ ਤਾਂ ਸਾਡੇ ਗੁਰੂ ਦਾ ਥਾਪੜਾ ਆ ਸਾਡੀ ਪਿੱਠ ਤੇ। ਜਿੱਥੇ ਕਿਤੇ ਮੁਸੀਬਤ ਹੋਊਗੀ, ਜਿੱਥੇ ਕਿਤੇ ਜ਼ੁਲਮ ਹੋਊਗਾ, ਜਿੱਥੇ ਕਿਤੇ ਤਰਾਸਦੀ ਹੋਊਗੀ, ਉੱਥੇ ਸਿੱਖ ਖੜਾ ਹੋਊਗਾ। ਉੱਥੇ ਗੁਰੂ ਗੋਬਿੰਦ ਸਿੰਘ ਆਪ ਸਹਾਈ ਹੋ ਕੇ ਆਪਣੇ ਸਿੱਖ ਨਾਲ ਖੜੇ ਹੋਣਗੇ। ਉੱਥੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਸਾਰੇ ਉੱਥੇ ਇਕੱਠੇ ਹੋਣਗੇ। ਉਹ ਅਰਦਾਸ ਦਾ ਹੀ ਇੱਕ ਫਲ ਆ। ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਸਿੱਖ ਹਰ ਇੱਕ ਥਾਂ ਤੇ ਆਪਣੀ ਜਿਹੜੀ ਆ ਪੈੜ ਬਣਾ ਕੇ ਬੈਠਾ। ਤੁਸੀਂ ਦਿੱਲੀ ਦਾ ਮੋਰਚਾ, ਕਿਸਾਨੀ ਅੰਦੋਲਨ ਦੇਖਿਆ, ਉਹ ਸਿੱਖਾਂ ਨੇ ਲਾਇਆ ਪੂਰੇ ਹਿੰਦੁਸਤਾਨ 'ਚ, ਜਿਹੜਾ ਉਹਦਾ ਚਰਚਾ ਛਿੜੀ ਤਾਂ ਪੂਰਾ ਹਿੰਦੁਸਤਾਨ ਇਕੱਠਾ ਆ। ਸਿੱਖ ਇਕੱਲਾ ਸਿੱਖ ਨਹੀਂ, ਪੂਰੇ ਦੇਸ਼ ਨੂੰ ਜੋੜਨ ਵਾਲਾ ਸਿੱਖ ਆ।
ਬਿਲਕੁਲ ਜੀ, ਪੂਰੇ ਦੇਸ਼ ਨੂੰ ਜੋੜਨ ਵਾਲਾ ਸਿੱਖ ਹੈ। ਸਿੱਖ ਕਿਸੇ ਵੀ ਗੱਲ ਤੋਂ ਪਿੱਛੇ ਨਹੀਂ ਹਟਦਾ, ਹਰ ਜਗ੍ਹਾ ਤੇ ਸਿੱਖ ਤਿਆਰ ਬਰ ਤਿਆਰ ਰਹਿੰਦਾ। ਪਰ ਜੇ ਦੇਖਿਆ ਜਾਵੇ ਤਾਂ ਕੁਝ ਇਸ ਸਮੇਂ ਜਿਹੜੇ ਮੌਜੂਦਾ ਹਾਲਾਤ ਨੇ, ਕਿਉਂਕਿ ਜੇ ਦੇਖਿਆ ਜਾਵੇ ਤਾਂ ਬੱਚਿਆਂ ਨੂੰ ਇਤਿਹਾਸ ਬਾਰੇ ਨਹੀਂ ਪਤਾ, ਤੇ ਜਦੋਂ ਇਤਿਹਾਸ ਬਾਰੇ ਜਾਣਕਾਰੀ ਨਾ ਹੋਵੇ ਤਾਂ ਕਿਤੇ ਨਾ ਕਿਤੇ ਮਨ ਡੋਲ ਜਾ, ਕਿਤੇ ਨਾ ਕਿਤੇ ਉਹ ਬਦਲਣ ਦੀ ਕੋਸ਼ਿਸ਼ ਕਰਦੇ ਨੇ। ਕੀ ਲੱਗਦਾ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਇਤਿਹਾਸ ਨਾਲ ਜੋੜਨਾ ਚਾਹੀਦਾ?
ਸਭ ਤੋਂ ਪਹਿਲਾਂ ਸਵਾਲੀਆ ਨਿਸ਼ਾਨ ਆ ਸਕੂਲਾਂ ਤੇ। ਸਭ ਤੋਂ ਵੱਡਾ ਨਿਸ਼ਾਨ ਐਸਜੀਪੀਸੀ ਤੇ ਸਵਾਲੀਆ ਨਿਸ਼ਾਨ ਆ, ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਹੱਥ 'ਚ ਇਤਿਹਾਸ ਦਿਆ ਸੀ। ਅੱਜ ਸਾਡੇ ਬੱਚੇ ਇਤਿਹਾਸ ਪੜ੍ਹਨ ਲਈ, ਫਰੋਲਣ ਲਈ ਮਜਬੂਰ ਆ। ਅਸੀਂ ਉਹਨਾਂ ਨੂੰ ਦੇ ਰਹੇ ਹਾਂ, ਪਰ ਇਤਿਹਾਸ ਤਰੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ। ਪਰ ਮੈਂ ਸਾਰੇ ਹੀ ਸਕੂਲਾਂ 'ਚ, ਸਾਰੇ ਹੀ ਜਿੰਨੇ ਵਿਦਿਅਕ ਅਦਾਰੇ ਆ, ਉਹਨਾਂ 'ਚ ਮੈਂ ਕਹਿੰਦਾ ਪੁਰਾਣਾ ਇਤਿਹਾਸ, ਪੁਰਾਤਨ ਇਤਿਹਾਸ ਸਾਡਾ ਜਿਹੜਾ ਵਾ ਉਹ ਬੱਚਿਆਂ ਦੇ ਹੱਥ 'ਚ ਦਿੱਤਾ ਜਾਵੇ। ਜਿੱਥੇ ਸਾਡੀਆਂ ਇਮਾਰਤਾਂ ਸੰਗਮਰਮਰ ਦੇ ਨਾਂ ਦੇ ਉੱਤੇ ਤੋੜੀਆਂ ਜਾਂਦੀਆਂ, ਜਿੱਥੇ ਸਾਡੇ ਇਤਿਹਾਸ ਨੂੰ ਵਿਗਾੜਿਆ ਜਾਂਦਾ, ਅੱਜ ਸੰਗਮਰਮਰ ਲਾਉਣ ਦੀ ਜ਼ਰੂਰਤ ਨਹੀਂ। ਸਾਡੇ ਇਤਿਹਾਸ ਨੂੰ ਕੱਚਾ ਜੇ ਕੱਚੀ ਉਹ ਕੱਚਾ ਰੱਖਿਆ ਜਾਵੇ, ਜਿਸ ਤਰ੍ਹਾਂ ਦੀ ਉਹ ਸ਼ਕਲ ਸੀਗਾ, ਸਾਡੇ ਬੱਚੇ ਜ਼ਿਆਦਾ ਪ੍ਰਭਾਵਿਤ ਹੋਣਗੇ। ਅੱਜ ਸੰਗਮਰਮਰ ਦੀ ਜ਼ਰੂਰਤ ਨਹੀਂ। ਸਾਡਾ ਸਿੱਖ ਪੱਖਾ ਤਦ ਹੋਊਗਾ ਜੇ ਸਾਡਾ ਜਿਹੜਾ ਕੌਮ ਦਾ ਇਤਿਹਾਸ ਸੀਗਾ ਜੇ ਉਹ ਕੱਚਾ ਹੋਊਗਾ। ਜਿਹੜਾ ਕੱਚਾ ਇਤਿਹਾਸ ਸੀਗਾ, ਜਿਵੇਂ ਸਾਡਾ ਟੋਡਰਮਲ ਦੀ ਹਵੇਲੀ ਅੱਜ ਤੋੜ ਦਿੱਤੀ ਗਈ, ਠੰਡਾ ਬੁਰਜ ਤੋੜ ਦਿੱਤਾ ਗਿਆ, ਸੰਗਮਰਮਰ ਲਾ ਦਿੱਤਾ ਹੈ। ਜੇ ਅਸਲ ਦੇ ਰੂਪ 'ਚ ਉਹ ਹੁੰਦਾ, ਜੇ ਜਿਨ੍ਹਾਂ ਨੀਹਾਂ 'ਚ ਸਾਡੇ ਸਾਹਿਬਜ਼ਾਦੇ ਚਿਣਵਾਏ ਗਏ ਸੀ, ਉਹ ਨੀਹਾਂ ਅੱਜ ਬੜੀਆਂ ਛੋਟੀਆਂ, ਬੜੇ ਅਲੱਗ ਰੂਪ 'ਚ ਪੇਸ਼ ਕੀਤੇ ਜਾਂਦੇ, ਉਹ ਨੀਹਾਂ ਉਸ ਤਰ੍ਹਾਂ ਰੱਖਿਆ ਜਾਂਦੇ ਤੇ ਸਿੱਖ ਇਤਿਹਾਸ ਦੀ ਨੀਂਹ ਜਿਹੜੀ ਬੜੀ ਮਜ਼ਬੂਤ ਹੁੰਦੀ।
ਪਹਿਲਾਂ ਜਦੋਂ ਇਤਿਹਾਸ ਗਵਾਹ ਹੈ, ਜਦੋਂ ਵੀ ਕੋਈ ਮਾਂ ਬੱਚਾ ਜਨਮਦੀ ਸੀ ਤੇ ਪੇਟ 'ਚ ਹੁੰਦਾ ਸੀ ਤਾਂ ਉਸ ਨੂੰ ਚੰਗੇ ਇਤਿਹਾਸ ਬਾਰੇ ਦੱਸਿਆ ਜਾਂਦਾ ਤਾਂ ਜੋ ਬੱਚਾ ਉਸ ਤਰ੍ਹਾਂ ਦਾ ਹੋਵੇ, ਪਰ ਅੱਜ ਕੱਲ੍ਹ ਤਾਂ ਰੀਲਾਂ ਤੇ ਜੁੜੇ ਹੋਏ ਨੇ।
ਇਹ ਬੜੀ ਵੱਡੀ ਪਲੈਨਿੰਗ ਆ। ਸਾਡੇ ਬੱਚਿਆਂ ਦੇ ਹੱਥਾਂ 'ਚ ਜਿਹੜਾ ਮੋਬਾਈਲ ਦੇ ਦਿੱਤਾ, ਅੱਜ ਸਾਡੇ ਮਾਂ-ਬਾਪ ਕੀ ਕਰਦੇ, ਜਿਹੜਾ ਬੱਚਾ ਜੰਮਦਾ ਉਹ ਜਦੋਂ ਵੀ ਰੋਂਦਾ ਉਹਦੇ ਹੱਥ 'ਚ ਮੋਬਾਈਲ ਦੇ ਦਿੱਤਾ ਜਾਂਦਾ, ਬੱਚੇ ਨੂੰ ਰੋਣ ਨਹੀਂ ਦਿੱਤਾ ਜਾਂਦਾ। ਜਦੋਂ ਬੱਚਾ ਰੋਊਗਾ ਉਹਦੀਆਂ ਇੰਦਰੀਆਂ ਜਾਗਰਿਤ ਹੋਣਗੀਆਂ, ਉਹਦੇ ਅੰਦਰ ਜੋਸ਼ ਪੈਦਾ ਹੋਊਗਾ। ਬੱਚੇ ਦੇ ਰੋਣ ਤੋਂ ਬੜਾ ਕੁਝ ਡਿਪੈਂਡ ਆ। ਪਰ ਅੱਜ ਅਸੀਂ ਆਪਣੇ ਬੱਚੇ ਜਿਹੜੇ ਆ, ਤੁਸੀਂ ਦੇਖਿਆ ਨਾ ਰੀਲਾਂ ਜਿਹੜੀਆਂ ਯੋਧਿਆਂ ਦੀਆਂ ਰੀਲਾਂ ਪੈਣੀਆਂ ਚਾਹੀਦੀਆਂ ਸੀ, ਅੱਜ ਜਿਹੜੇ ਬੰਦੇ ਜਿਹੜੇ ਜਨਾਨੀਆਂ ਬਣ ਕੇ ਜਿਹੜਾ ਵਾ ਉਹ ਨਚਾਰਾਂ ਵਾਂਗੂ ਪੇਸ਼ ਕੀਤੇ ਨੇ। ਸਾਡੀ ਸਿੱਖ ਕੌਮ ਯੋਧਿਆਂ ਦੀ ਕੌਮ ਆ, ਜਿਹੜੇ ਯੋਧੇ ਸਿਰ ਤਲੀ ਤੇ ਰੱਖ ਕੇ ਲੜਦੇ ਸੀ, ਅੱਜ ਨਚਾਰਾਂ ਦੀ ਕੌਮ ਬਣਾਈ ਜਾ ਰਹੀ ਆ। ਇਹ ਪਲੈਨਿੰਗ ਆ ਬੜੀ ਵੱਡੀ ਆਰਐਸਐਸ ਦੀ। ਇਹ ਸਾਡੇ ਲੋਕਾਂ ਦੇ ਹੱਥਾਂ 'ਚ ਐਵੇਂ ਮੋਬਾਈਲ ਨਹੀਂ ਆਏ।
ਐਵੇਂ ਇਹੋ ਜਿਹੀਆਂ ਰੀਲਾਂ ਨਹੀਂ ਬਣਾਈਆਂ ਜਾ ਰਹੀਆਂ। ਇਹ ਬੜੀ ਵੱਡੀ ਸੋਚੀ ਸਮਝੀ ਸਾਜ਼ਿਸ਼ ਆ, ਕਿਉਂਕਿ ਸਿੱਖ ਜਿੱਥੇ ਵੀ ਰਹਿੰਦਾ ਉਹ ਆਲੇ ਦੁਆਲੇ ਨੂੰ ਬੜਾ ਪ੍ਰਫੁੱਲਤ ਕਰਕੇ ਰੱਖਦਾ, ਬੜਾ ਉਹਦਾ ਇਤਿਹਾਸ ਜਿਹੜਾ ਉਹ ਆਪਣੇ ਲੋਕਾਂ ਦੇ ਵਿੱਚ ਬਚਾ ਕੇ ਰੱਖਦਾ, ਬੜਾ ਮਾਰ ਕਾਟ ਵਾਲਾ, ਕਿਉਂਕਿ ਅਸੀਂ ਧਾਵੀ ਰਹੇ ਆ, ਪੰਜਾਬੀ ਲੋਕ ਧਾਵੀ ਰਹੇ ਆ, ਸਿੱਖ ਕੌਮ ਧਾਵੀ ਰਹੀ ਆ, ਮੁਗਲਾਂ ਦੇ ਮੂੰਹ ਮੋੜਤੇ ਆ, ਲੋਕਾਂ ਦੀਆਂ ਧੀਆਂ ਜਿਹੜੀਆਂ ਉਹ ਵਸਾਈਆਂ ਲਿਆ ਲਿਆ ਕੇ ਉਹਨਾਂ ਦੇ ਮੂੰਹ ਮੋੜਿਆ। ਅਬਦਾਲੀ ਤੱਕ ਸਾਡੇ ਤੋਂ ਸ਼ਿਕਸਤ ਖਾ ਕੇ ਗਏ, ਪਰ ਅਸੀਂ ਇੱਕ ਮੋਬਾਈਲ ਦੀ ਚਪੇਟ ਚ ਆਣ ਕੇ ਆਪਣਾ ਇਤਿਹਾਸ ਗਵਾ ਰਹੇ ਹਾਂ। ਉਹ ਇਤਿਹਾਸ ਸਾਡੇ ਸਕੂਲਾਂ ਦੇ ਵਿੱਚ, ਐਸਜੀਪੀਸੀ ਅਤੇ ਹੋਰ ਸਿੱਖਿਅਤ ਅਦਾਰਿਆਂ ਦੇ ਵਿੱਚ ਚੰਗੀ ਤਰ੍ਹਾਂ ਸਾਨੂੰ ਪੜ੍ਹਾਉਣਾ ਚਾਹੀਦਾ। ਜਿਹੜਾ ਪੁਰਾਣਾ ਇਤਿਹਾਸ ਆ, ਨਵਾਂ ਇਤਿਹਾਸ ਬਿਲਕੁਲ ਜਿਹੜਾ ਗਲਤ ਇਤਿਹਾਸ ਸਾਨੂੰ ਪੇਸ਼ ਕੀਤਾ ਜਾ ਰਿਹਾ।
ਇਹਨਾਂ ਸਾਰੇ ਹਾਲਾਤਾਂ ਨੂੰ ਦੇਖਿਆ ਜਾਵੇ ਤਾਂ ਇੱਕ ਪਾਸੇ ਜਿੱਥੇ ਅਸੀਂ ਗੁਰਪੁਰਬ ਮਨਾਉਂਦੇ ਹਾਂ, ਨਗਰ ਕੀਰਤਨ ਕਰਦੇ ਹਾਂ, ਗੁਰਮਤਿ ਸਮਾਗਮ ਕਰਾਏ ਜਾਂਦੇ ਨੇ, ਪਰ ਸੇਧ ਜਿਹੜੀ ਉਹ ਨਹੀਂ ਲਈ ਜਾਂਦੀ।
ਦੇਖੋ, ਹਰ ਇੱਕ ਤਿਉਹਾਰ, ਹਰ ਇੱਕ ਗੁਰਪੁਰਬ ਦਾ ਆਪਣਾ ਮਹੱਤਵ ਆ, ਮਨਾਉਣਾ ਜ਼ਰੂਰੀ ਆ, ਪਰ ਉਹਦੇ ਨਾਲ ਦੇ ਨਾਲ ਜਿਹੜਾ ਇੰਨਾ ਖਰਚਾ ਕਰਨ ਨਾਲੋਂ ਆਪਣੇ ਸ- ਜਿਹੜੀ ਕੌਮ ਆ ਉਹਦੇ ਉੱਤੇ ਜਿਹੜਾ ਖਰਚਾ ਕੀਤਾ ਜਾਵੇ, ਸਾਡੇ ਲੋਕ ਜਿਹੜੇ ਆ ਧਰਮ ਪਰਿਵਰਤਨ ਨਹੀਂ ਕਰਨਗੇ, ਸਾਡੇ ਲੋਕ ਜਿਹੜੇ ਆਪਣੇ ਧਰਮ 'ਚ ਪੱਕੇ ਰਹਿਣਗੇ। ਇਹ ਜਿਹੜੀ ਆ ਜਿਹੜੇ ਤਿਉਹਾਰ ਆ ਧਨਾੜਾਂ ਦੇ ਤਿਉਹਾਰ ਬਣਾ ਦਿੱਤੇ ਗਏ। ਅਸਲ ਵਿੱਚ ਸਿੱਖ ਕੌਮ ਗਰੀਬਾਂ ਦੀ ਜਿਹੜੀ ਆ ਉਹ ਰਾਖੀ ਬਣਦੀ ਸੀ। ਅੱਜ ਸਾਡੇ ਗਰੀਬਾਂ ਕੋਲੋਂ ਉਹਨਾਂ ਦਾ ਜਿਹੜਾ ਧਰਮ ਖੋਹ ਕੇ ਦੂਜੇ ਧਰਮਾਂ 'ਚ ਪਵਾਉਣ ਵਾਸਤੇ ਇਹ ਲੋਕ ਜ਼ਿੰਮੇਵਾਰ ਆ, ਜਿਹੜੇ ਲੋਕ ਆਪਣੇ ਧਰਮ ਦੇ ਲੋਕਾਂ ਵੱਲ ਧਿਆਨ ਨਹੀਂ ਦਿੰਦੇ।